ਹਰਫ਼ ਪੰਜਾਬੀ ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਪ੍ਰੋਫੈਸ਼ਨਲ ਕਲਾਸਾਂ ਦੇ ਵਿੱਚ ਇੱਕ ਜਿਹੜੀ ਕਿਤਾਬ ਲੱਗੀ ਹੈ, ਪੁਸਤਕ ਲੱਗੀ ਹੈ, ਸ਼੍ਰੋਮਣੀ ਪੰਜਾਬੀ ਕਾਵਿ ਭਾਗ 2, ਉਸ ਦੇ ਵਿੱਚ ਬੁੱਲ੍ਹੇ ਸ਼ਾਹ ਦੀ ਰਚਨਾ ਦਾ ਅਸੀਂ ਅੱਜ ਅਧਿਐਨ ਕਰਾਂਗੇ। ਬੁੱਲ੍ਹੇ ਸ਼ਾਹ ਦਾ ਇਹ ਜੋ ਕਾਫੀਆਂ ਨੇ, ਪੰਜ ਕਾਫੀਆਂ ਸਾਡੇ ਪਾਠ ਪੁਸਤਕ ਵਿੱਚ ਸ਼ਾਮਲ ਹੈ। ਇਹਨਾਂ ਕਾਫੀਆਂ ਦਾ ਵਿਸ਼ਾ ਵਸਤੂ ਤੇ ਇਹਨਾਂ ਕਾਫੀਆਂ ਦਾ ਪ੍ਰਸੰਗ ਵਿਆਖਿਆ ਅਸੀਂ ਕਰਾਂਗੇ। ਪਰ ਮੇਰੇ ਖਿਆਲ 'ਚ ਇਹਦੇ ਵਿੱਚ ਅਸੀਂ ਇਹਨੂੰ ਜ਼ਿਆਦਾ ਪ੍ਰਸੰਗ ਵਿਆਖਿਆ ਤੱਕ ਹੀ ਸਾਨੂੰ ਸੀਮਤ ਕਰਨ ਦੀ ਲੋੜ ਹੈ, ਕਿਉਂਕਿ ਜੋ ਸਾਡਾ ਸਿਲੇਬਸ ਹੈ ਉਹਦੇ ਵਿੱਚ ਪ੍ਰਸੰਗ ਸਹਿਤ ਵਿਆਖਿਆ ਹੀ ਪੁੱਛੀ ਜਾਣੀ ਹੈ। ਤਾਂ ਉਹਦੇ ਵਿੱਚ ਕਿਸੇ ਚਾਰ ਜਾਂ ਛੇ ਜਾਂ ਅੱਠ ਸਤਰਾਂ ਦੀ ਪ੍ਰਸੰਗ ਵਿਆਖਿਆ ਆ ਸਕਦੀ ਹੈ। ਤਾਂ ਬੁੱਲ੍ਹੇ ਸ਼ਾਹ ਦੀ ਪਹਿਲੀ ਕਾਫੀ ਅਬ ਲਗਨ ਲੱਗੀ ਕਿਆ ਕਰੀਏ, ਨਾ ਜੀ ਸਕੀਏ ਨਾ ਮਰੀਏ, ਇਸ ਕਾਫੀ ਦਾ ਅਧਿਐਨ ਕਰਦੇ ਹਾਂ। ਬੁੱਲ੍ਹੇ ਸ਼ਾਹ ਆਪਣੇ ਆਪ ਨੂੰ ਇਸਤਰੀ ਸਮਝਦਾ ਹੋਇਆ ਪ੍ਰਭੂ ਨਾਲ ਆਪਣੇ ਪ੍ਰੇਮ ਦੀ ਦਾਸਤਾਨ ਨੂੰ ਬਿਆਨ ਕਰਦਾ ਹੈ ਤੇ ਉਸ ਨੂੰ ਉਹ ਸਮਝਦਾ ਹੈ ਕਿ ਉਹ ਆਪਣੇ ਪ੍ਰਭੂ ਦੇ ਦਰਸ਼ਨਾਂ ਵਾਸਤੇ ਉਸ ਦੇ ਮਨ ਵਿੱਚ ਬਹੁਤ ਜ਼ਿਆਦਾ ਲਗਨ ਹੈ, ਇੱਛਾ ਹੈ ਤੇ ਉਹ ਉਸ ਦੇ ਦਰਸ਼ਨ, ਉਸ ਦੇ ਦੀਦਾਰ ਕਰਨ ਲਈ ਹਰ ਘੜੀ ਤਾਂਘਦਾ ਰਹਿੰਦਾ ਹੈ ਤੇ ਉਹ ਆਪਣੇ ਮਨ ਦੇ ਨਾਲ ਵੀ ਗੱਲ ਕਰਦਾ ਹੈ ਤੇ ਦੁਨਿਆਵੀ ਜਿਹੜੇ ਸੰਸਾਰਕ ਜਿਹੜੇ ਲੋਕ ਹਨ ਉਹਨਾਂ ਨੂੰ ਵੀ ਆਪਣੀ ਵਿਥਿਆ ਦੱਸਦਾ ਹੈ ਕਿ ਉਸ ਨੂੰ ਹੁਣ ਪ੍ਰਭੂ ਦੇ ਨਾਮ ਦੀ, ਦਰਸ਼ਨਾਂ ਦੀ ਲਗਨ ਲੱਗ ਗਈ ਹੈ, ਹੁਣ ਉਹ ਕੀ ਕਰੇ। ਤੇ ਉਸ ਦਾ ਮਨ ਪ੍ਰਭੂ ਦੇ ਨਾਲ ਇੰਨਾ ਜੁੜ ਗਿਆ ਹੈ ਕਿ ਉਸ ਦਾ ਸੰਸਾਰਕ ਕੰਮਾਂ 'ਚ ਮਨ ਨਹੀਂ ਲੱਗਦਾ ਤੇ ਨਾ ਉਹ ਸੰਸਾਰਕ ਜੀਵਨ ਜੀ ਨਹੀਂ ਸਕਦਾ ਤੇ ਨਾ ਮਰੀਏ, ਤੇ ਉਸ ਦਾ ਜਿਹੜਾ ਮਨ ਹੈ ਉਹ ਇੰਨਾ ਤੜਫ ਰਿਹਾ ਹੈ ਕਿ ਨਾ ਜੀਂਦਿਆਂ ਵਿੱਚ ਹੈ ਨਾ ਮਰਿਆਂ ਵਿੱਚ ਹੈ। ਅਰਥਾਤ ਉਹ ਪ੍ਰਭੂ ਦੇ ਰੰਗ 'ਚ ਰੰਗਿਆ ਹੋਇਆ ਪਰਮਾਤਮਾ ਦੀ ਪ੍ਰਾਪਤੀ ਦੀ ਗੱਲ ਕਰਦਾ ਹੈ। ਤੁਮ ਸੁਣੋ ਹਮਾਰੇ ਬੈਨਾ, ਮੋਹਿ ਰਾਤ ਦਿਨ ਨਹੀਂ ਚੈਨਾ। ਬੁੱਲ੍ਹੇ ਸ਼ਾਹ ਕਹਿੰਦਾ ਹੈ ਕਿ ਹੇ ਪ੍ਰਭੂ, ਮੇਰੇ ਮਨ ਦੀ ਵਿਥਿਆ ਸੁਣੋ। ਤੇ ਰਾਤ ਦਿਨ ਪ੍ਰਭੂ ਦਾ ਹੀ ਉਸ ਨੂੰ ਧਿਆਨ ਹੈ ਤੇ ਪਰਮਾਤਮਾ ਦੇ ਪਿਆਰ ਤੋਂ ਬਿਨਾਂ ਇੱਕ ਪਲ ਵੀ ਉਸ ਦਾ ਗੁਜ਼ਾਰਾ ਨਹੀਂ। ਉਸ ਨੂੰ ਪ੍ਰਭੂ ਦੇ ਦਰਸ਼ਨਾਂ ਦੀ ਤਾਂਘ ਲੱਗ ਗਈ ਹੈ, ਤਾਂਘ ਮਤਲਬ ਇੱਛਾ ਲੱਗ ਗਈ ਹੈ, ਤੇ ਹੁਣ ਉਸ ਦਾ ਇੱਕ ਵੀ ਪਲ ਜਿਹੜਾ ਹੈ ਨਿਕਲਣਾ ਪਰਮਾਤਮਾ ਦੇ ਪ੍ਰੇਮ ਤੋਂ ਬਿਨਾਂ ਮੁਸ਼ਕਲ ਹੈ। ਇਹ ਅਗਨ ਬਿਰਹੋਂ ਕੀ ਜਾਰੇ, ਕੋਈ ਹਮਰੀ ਤਪਤ ਨਿਵਾਰੇ। ਭਾਵ ਜਿਹੜੀ ਵਿਛੋੜੇ ਦੀ ਅੱਗ ਹੈ ਉਸਨੇ ਬੁੱਲ੍ਹੇ ਸ਼ਾਹ ਰੂਪੀ ਜਿਹੜੀ ਇਸਤਰੀ ਰੂਪ ਵਿੱਚ ਕਹਿੰਦਾ ਹੈ ਕਿ ਉਸ ਦੇ ਮਨ ਨੂੰ ਵਿਛੋੜੇ ਦੀ ਅੱਗ ਨੇ ਸਾੜ ਦਿੱਤਾ ਹੈ ਤੇ ਉਸ ਦਾ ਮਨ ਹੈ ਕਿ ਪ੍ਰਭੂ ਪ੍ਰੀਤਮ ਪਰਮਾਤਮਾ ਉਸ ਨੂੰ ਮਿਲੇ ਤੇ ਉਸ ਦੀ ਜਿਹੜੀ ਵਿਛੋੜੇ ਦੀ ਅੱਗ ਹੈ ਉਸ ਨੂੰ ਦੂਰ ਕਰੇ। ਤੇ ਬਿਨ ਦਰਸ਼ਨ ਕੈਸੇ ਤਰੀਏ, ਤੇ ਪ੍ਰਭੂ ਦੇ ਦਰਸ਼ਨਾਂ ਤੋਂ ਬਗੈਰ ਇਸ ਸੰਸਾਰ ਸਾਗਰ ਨੂੰ ਤਰਿਆ ਨਹੀਂ ਜਾ ਸਕਦਾ। ਅਰਥਾਤ ਕਹਿਣ ਦਾ ਭਾਵ ਕਿ ਇਹ ਸੰਸਾਰ ਇੱਕ ਅਜਿਹਾ ਸਾਗਰ ਹੈ ਜਿਸ ਦੇ ਵਿੱਚੋਂ ਸਾਨੂੰ ਪਾਰ ਜਾਣ ਵਾਸਤੇ ਇੱਕ ਨਾਮ ਰੂਪੀ ਬੇੜੇ ਦੀ ਲੋੜ ਹੈ, ਜੋ ਪ੍ਰਭੂ ਦੇ ਪ੍ਰੇਮ ਨਾਲ ਹੀ ਬਣ ਸਕਦਾ ਹੈ।
ਬੁੱਲ੍ਹਾ ਬਣੀ ਮੁਸੀਬਤ ਭਾਰੀ, ਤੁਮ ਕਰੋ ਹਮਾਰੀ ਕਾਰੀ। ਅੰਤ ਵਿੱਚ ਬੁੱਲ੍ਹਾ ਕਹਿੰਦਾ ਹੈ ਕਿ ਉਸ ਨੂੰ ਆਪਣੇ ਪ੍ਰਭੂ ਪਿਆਰੇ ਦੀ ਲਗਨ ਲੱਗ ਗਈ ਹੈ ਤੇ ਉਸ ਦਾ ਪ੍ਰਭੂ ਪਰਮਾਤਮਾ ਹੀ ਉਸ ਦੀ ਮਦਦ ਕਰੇਗਾ। ਭਾਵ ਉਸ ਨੂੰ ਸੰਸਾਰਕ ਗੁੰਝਲ ਤੋਂ ਕੱਢਣ ਵਿੱਚ, ਮਾਇਆ ਦੇ ਮੋਹ ਤੋਂ ਕੱਢਣ ਵਿੱਚ ਉਸ ਦਾ ਪ੍ਰਭੂ ਪ੍ਰੀਤਮ ਉਸ ਨੂੰ ਆਸਰਾ ਦੇਵੇਗਾ। ਇਹ ਜਰ ਕੈਸੇ ਜਰੀਏ, ਕਿ ਪਰਮਾਤਮਾ ਦੇ ਵਿਛੋੜੇ ਦੀ ਅਸਹਿ ਪੀੜ ਜਿਹੜੀ ਹੈ, ਉਸ ਨੂੰ ਜਰਨਾ, ਸਹਿਣਾ, ਬਰਦਾਸ਼ਤ ਕਰਨਾ ਬਹੁਤ ਮੁਸ਼ਕਲ ਹੈ। ਇਸ ਲਈ bulle Shah ਆਪਣੇ ਮਨ ਵਿੱਚ ਪ੍ਰਭੂ ਦੇ ਲਗਨ ਦੀ ਗੱਲ ਕਰਦਾ ਇਹ ਇੱਛਾ ਕਰਦਾ ਹੈ ਕਿ ਉਹ ਪਰਮਾਤਮਾ ਦੇ ਨਾਲ ਪ੍ਰੀਤ ਪਾ ਚੁੱਕਾ ਹੈ ਤੇ ਹੁਣ ਸੰਸਾਰਕ ਜਿਹੜੀਆਂ ਖੁਸ਼ੀਆਂ ਉਸ ਨੂੰ ਨਹੀਂ ਭਾਉਂਦੀਆਂ ਤੇ ਉਸ ਨੂੰ ਪ੍ਰਭੂ ਦੇ ਵਿਛੋੜੇ ਦੀ ਜੋ ਲਗਨ ਲੱਗੀ ਹੈ, ਇਹ ਬੜੀ ਅਸਹਿਣਯੋਗ ਹੈ। ਕਿਸ ਤਰ੍ਹਾਂ ਉਸ ਨੂੰ ਸਵੇ, ਇਹ ਉਸ ਦੇ ਮਨ ਦੀ ਦੁਬਿਧਾ ਹੈ। ਤੇ ਅਬ ਲਗਨ ਲੱਗੀ ਕਿਆ ਕਰੀਏ, ਕਿ ਉਹ ਕਹਿੰਦਾ ਹੈ ਕਿ ਉਸ ਨੂੰ ਪ੍ਰਭੂ ਪਿਆਰ ਦੀ ਲਗਨ ਲੱਗ ਗਈ ਹੈ। ਇਹ ਪਰਮਾਤਮਾ ਨੂੰ ਕਹਿੰਦਾ ਕਿ ਉਹ ਇਸ ਨੂੰ ਕਿਵੇਂ ਦੂਰ ਕਰੇ। ਅਗਲਾ ਜਿਹੜਾ ਸ਼ਬਦ ਹੈ, ਕਾਫੀ ਹੈ, ਕਾਫੀ ਮਤਲਬ ਤੁਸੀਂ ਥੋੜੀ ਜਿਹੀ ਮੁਸ਼ਕਲ ਜਾਂ ਕਹਿ ਲਓ ਰਹੱਸਵਾਦੀ ਹੈ। ਇਸ ਦੇ ਵਿੱਚ bulle Shah ਆਪਣੇ ਆਪ ਨੂੰ ਰੱਬ ਦੇ ਰੰਗ 'ਚ ਰੰਗਿਆ ਮਹਿਸੂਸ ਕਰਦਾ ਹੋਇਆ ਕਹਿੰਦਾ ਹੈ ਕਿ ਜਦੋਂ ਉਸਨੇ ਪ੍ਰਭੂ ਨੂੰ, ਪ੍ਰੀਤਮ ਨੂੰ ਆਪਣੇ ਮਨ 'ਚ ਪਾ ਲਿਆ ਤੇ ਉਸਨੂੰ ਅਹਿਸਾਸ ਹੋ ਗਿਆ ਕਿ ਉਹ ਕਿਸੇ ਇੱਕ ਧਰਮ ਵਿੱਚ ਨਹੀਂ ਵੱਸ ਸਕਦਾ, ਉਹ ਇੱਕ ਤਰ੍ਹਾਂ ਦੇ ਕਿਸੇ ਵੀ ਮਜ਼ਹਬ ਨੂੰ ਨਹੀਂ ਅਪਣਾ ਸਕਦਾ, ਉਹ ਕਿਸੇ ਤਰ੍ਹਾਂ ਦੇ ਕਿਸੇ ਗ੍ਰੰਥ ਨਾਲ ਨਹੀਂ ਜੁੜ ਸਕਦਾ। ਉਸ ਨੂੰ ਤਾਂ ਆਪਣੇ ਮਨ ਵਿੱਚੋਂ ਹੀ ਪ੍ਰਭੂ ਦੀ ਝਲਕ ਮਿਲ ਗਈ ਹੈ ਤੇ ਉਹ ਆਪਣੇ ਗੁੱਸੇ ਨੂੰ, ਹੰਕਾਰ ਨੂੰ ਜਾਂ ਸੰਸਾਰਕ ਵਿਕਾਰਾਂ ਨੂੰ ਉਸਨੇ ਕਾਬੂ 'ਚ ਕਰਕੇ ਆਪਣੇ ਮਨ ਦੀ ਉਸ ਅਵਸਥਾ ਨੂੰ ਪਾ ਲਿਆ ਹੈ ਜਿੱਥੇ ਮਨੁੱਖ ਸਾਰੇ ਤਰ੍ਹਾਂ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਂਦਾ ਹੈ। ਬੁੱਲ੍ਹਾ ਕਹਿੰਦਾ ਹੈ ਕਿ ਉਸ ਨੂੰ ਇਸ ਗੱਲ ਦਾ ਅਹਿਸਾਸ ਨਹੀਂ ਹੈ ਕਿ ਉਹ ਕੌਣ ਹੈ, ਅਰਥਾਤ ਉਹ ਪ੍ਰਭੂ ਦੇ ਰੰਗ 'ਚ ਇੰਨਾ ਰੰਗ ਚੁੱਕਾ ਹੈ ਕਿ ਉਸ ਨੂੰ ਆਪਣਾ ਮਨ ਪ੍ਰਭੂ ਦੇ ਮਨ 'ਚ ਜਾਂ ਪ੍ਰਭੂ ਨੂੰ ਆਪਣੇ ਮਨ 'ਚ ਪਾ ਕੇ ਉਸ ਨੂੰ ਇੰਝ ਲੱਗਦਾ ਹੈ ਕਿ ਨਾ ਤਾਂ ਉਹ ਨਮਾਜ਼ ਪੜ੍ਹਨ ਵਾਲਾ ਮੁਸਲਮਾਨ ਹੈ, ਨਾ ਹੀ ਝੂਠੀਆਂ ਕਸਮਾਂ ਖਾਣ ਵਾਲਾ ਕੋਈ ਵਿਅਕਤੀ ਹੈ, ਨਾ ਉਹ ਆਪਣੇ ਆਪ ਨੂੰ ਪਵਿੱਤਰ ਤੇ ਪਲੀਤ ਹੋਣ ਦਾ ਉਸ ਨੂੰ ਅਹਿਸਾਸ ਹੈ, ਨਾ ਉਹ ਕਿਸੇ ਮੂਸਾ ਤੇ ਨਾ ਹੀ ਫਰੌਨ। ਮੂਸਾ ਤੇ ਫਰੌਨ ਦੋਨੋਂ, ਹਜ਼ਰਤ ਮੂਸਾ ਤੇ ਉਹਨਾਂ ਦਾ ਜਿਹੜਾ ਪੈਰੋਕਾਰ ਸਮਕਾਲੀ ਫਰੌਨ, ਦੋਨਾਂ ਦੀ ਗੱਲ ਕੀਤੀ ਹੈ ਕਿ ਉਹ ਆਪਣੇ ਆਪ ਨੂੰ ਇਹਨਾਂ ਸਾਰਿਆਂ ਤੋਂ ਮੁਕਤ ਸਮਝਦਾ ਹੈ। ਭਾਵ ਉਹ ਕਿਸੇ ਵੀ ਤਰ੍ਹਾਂ ਦੀ ਕਿਸੇ ਸੰਸਾਰਕ ਗੁਰੂ ਨੂੰ ਧਾਰਨ ਕਰਨਾ ਜਾਂ ਇਹ ਸਾਰਿਆਂ ਤੋਂ ਬਿਲਕੁਲ ਬੇਬਾਕ ਹੈ। ਉਹ ਕਹਿੰਦਾ ਹੈ, ਨਾ ਮੈਂ ਅੰਦਰ ਵੇਦ ਕਿਤਾਬਾਂ, ਅਰਥਾਤ ਜਿਹੜਾ ਜਦੋਂ ਉਸਨੇ ਪ੍ਰਭੂ ਨੂੰ ਆਪਣੇ ਮਨ ਅੰਦਰ ਮਹਿਸੂਸ ਕਰ ਲਿਆ ਤੇ ਉਹਨੂੰ ਇੰਝ ਲੱਗਾ ਕਿ ਹੁਣ ਉਸਨੂੰ ਕਿਸੇ ਗ੍ਰੰਥ ਜਾਂ ਕੋਈ ਪੁਸਤਕ ਜਾਂ ਧਾਰਮਿਕ ਅਧਿਐਨ ਕਰਨ ਦੀ ਲੋੜ ਨਹੀਂ ਹੈ, ਨਾ ਹੀ ਉਸਨੂੰ ਭੰਗ ਜਾਂ ਸ਼ਰਾਬ ਦੇ ਨਸ਼ੇ ਵਿੱਚ ਚੂਰ ਹੋ ਕੇ ਸੰਸਾਰ ਨੂੰ ਭੁਲਾਉਣ ਦੀ ਲੋੜ ਹੈ, ਨਾ ਹੀ ਉਸਨੂੰ ਕੋਈ ਖਰਾਬੀ ਰਿੰਦਾਂ ਮਸਤ ਖਰਾਬਾਂ, ਰਿੰਦਾਂ ਮੀਨਜ਼ ਜਿੱਥੇ ਸ਼ਰਾਬ ਦੇ ਨਾਲ ਸੰਬੰਧਿਤ ਆ। ਭਾਵ ਨਾ ਉਸਨੂੰ ਕਿਸੇ ਤਰ੍ਹਾਂ ਦਾ ਸੰਸਾਰਕ ਨਸ਼ਾ ਨਹੀਂ ਚਾਹੀਦਾ, ਕਿਉਂਕਿ ਉਸਨੂੰ ਪ੍ਰਭੂ ਨਾਮ ਦਾ ਨਸ਼ਾ ਮਿਲ ਗਿਆ ਹੈ। ਨਾ ਵਿੱਚ ਜਾਗਣ ਨਾ ਸੌਣ, ਉਸਨੂੰ ਜਾਗਣ ਦੇ ਨਾਲ ਜਾਂ ਸੌਣ ਨਾਲ ਹੁਣ ਕੋਈ ਤਾਲੁਕ ਨਹੀਂ। ਅਰਥਾਤ ਉਹ ਸੰਸਾਰ ਦੇ ਸਾਰੀਆਂ ਇਹਨਾਂ ਗਤੀਵਿਧੀਆਂ ਤੋਂ ਮੁਕਤ ਹੋ ਚੁੱਕਾ ਹੈ ਤੇ ਉਸਨੂੰ ਪ੍ਰਭੂ ਆਪਣੇ ਮਨ 'ਚ ਮਿਲ ਗਿਆ ਹੈ ਤੇ ਹੁਣ ਉਸਨੂੰ ਕੀ ਜਾਣਾ ਮੈਂ ਕੌਣ ਵਾਲੀ ਸਥਿਤੀ ਆ ਗਈ ਹੈ ਕਿ ਉਹ ਆਪਣੇ ਵਿੱਚ ਤੇ ਪ੍ਰਭੂ ਵਿੱਚ ਕੋਈ ਪਰਦਾ ਨਹੀਂ ਰਹਿਣ ਦੇਣਾ ਚਾਹੁੰਦਾ। ਨਾ ਵਿੱਚ ਸ਼ਾਦੀ ਨਾ ਗਮਨਾਕੀ। ਕਵੀ ਕਹਿੰਦਾ ਹੈ ਕਿ ਉਸਨੂੰ ਖੁਸ਼ੀ ਦਾ ਨਾ ਤਾਂ ਅਹਿਸਾਸ ਹੈ, ਨਾ ਹੀ ਉਸਨੂੰ ਦੁੱਖ ਕੋਈ ਦੁਖੀ ਕਰਦਾ ਹੈ, ਨਾ ਹੀ ਉਸਨੂੰ ਕਿਸੇ ਤਰ੍ਹਾਂ ਦੀ ਜਿਹੜੀ ਸੰਸਾਰਕ ਪਵਿੱਤਰਤਾ ਜਾਂ ਕੋਈ ਕਿਸੇ ਤਰ੍ਹਾਂ ਦੀ ਅਪਵਿੱਤਰਤਾ ਵੀ ਉਸਨੂੰ ਪਰੇਸ਼ਾਨ ਨਹੀਂ ਕਰਦੀ। ਨਾ ਉਹ ਪਾਣੀ ਵਿੱਚ ਆਪਣੇ ਆਪ ਨੂੰ ਮਹਿਸੂਸ ਕਰਦਾ ਹੈ, ਨਾ ਉਹ ਮਿੱਟੀ ਵਿੱਚ ਆਪਣੇ ਆਪ ਨੂੰ ਮਹਿਸੂਸ, ਭਾਵ ਨਾ ਤਾਂ ਤੀਰਥਾਂ 'ਚ ਜਾ ਕੇ ਰੱਬ ਨੂੰ ਲੱਭਣ ਦੀ ਉਸਨੂੰ ਹੁਣ ਇੱਛਾ ਰਹੀ ਹੈ, ਨਾ ਸਰੀਰ ਤੇ ਵਿਭੂਤੀ ਮਲ ਕੇ ਰੱਬ ਨਾਲ ਜੁੜਨ ਦਾ ਉਸਨੂੰ ਕੋਈ ਖਿਆਲ ਹੈ, ਨਾ ਉਹ ਅੱਗ ਦੇ ਨਾਲ ਪ੍ਰਭੂ ਨੂੰ ਪਾਉਣਾ ਚਾਹੁੰਦਾ ਹੈ, ਨਾ ਭਾਵ ਕਿਸੇ ਜੱਗ ਕਰਕੇ ਜਾਂ ਨਾ ਹੀ ਕਿਸੇ ਤਰ੍ਹਾਂ ਦੀ ਪਾਉਣ ਦਾ ਭਾਵ ਕਿਸੇ ਤਰ੍ਹਾਂ ਦੀ ਉਹ ਧਾਰਮਿਕ ਜਿਹੜੇ ਸਾਡੇ ਰਸਮਾਂ ਰਿਵਾਜ ਨੇ, ਅਗਰਬੱਤੀ ਦਿਖਾਉਣਾ ਜਾਂ ਹੋਰ ਕੋਈ ਜਿਹੜੇ ਚਬਰ ਝੁਲਾਉਣਾ, ਉਹਨਾਂ ਸਾਰਿਆਂ ਤੋਂ ਮੁਕਤ ਆ। Bulla ki ਜਾਣਾ ਮੈਂ ਕੌਣ, ਹੁਣ ਉਹ ਰੱਬੀ ਨਾਮ ਨੂੰ ਪ੍ਰਾਪਤ ਕਰਕੇ ਮਨ ਵਿੱਚ ਪ੍ਰਭੂ ਨੂੰ ਪਾ ਕੇ ਉਸ ਅਵਸਥਾ 'ਚ ਪਹੁੰਚ ਗਿਆ ਹੈ ਜਿੱਥੇ ਉਸਨੂੰ ਆਪਣੇ ਤੇ ਪ੍ਰਭੂ ਵਿੱਚ ਕੋਈ ਪਰਦਾ ਨਹੀਂ ਲੱਗਦਾ ਤੇ ਉਹ ਸਮਝਦਾ ਹੈ ਕਿ ਉਹ ਕੌਣ ਹੈ, ਇਸ ਦਾ ਉਸਨੂੰ ਜਾਣਨ ਦੀ ਲੋੜ ਨਹੀਂ, ਕਿਉਂਕਿ ਉਸਨੂੰ ਪਰਮਾਤਮਾ ਨੂੰ ਪਾ ਲਿਆ ਹੈ। ਨਾ ਮੈਂ ਅਰਬੀ, ਨਾ ਮੈਂ ਲਾਹੌਰੀ, ਨਾ ਮੈਂ ਹਿੰਦ ਸ਼ਹਿਰ ਨਗੌਰੀ। ਤਾਂ ਇੱਥੇ ਵੱਖ-ਵੱਖ ਸ਼ਹਿਰਾਂ ਦੇ ਨਾਮ ਲਏ ਆ ਕਿ ਕਹਿੰਦਾ ਕਿ ਨਾ ਤਾਂ ਮੈਂ ਅਰਬ ਦੇਸ਼ ਦਾ ਰਹਿਣ ਵਾਲਾ ਹਾਂ, ਨਾ ਕਿਸੇ ਮੈਂ ਹਿੰਦੁਸਤਾਨ ਦੇ ਕਿਸੇ ਸ਼ਹਿਰ 'ਚ ਆਪਣੇ ਆਪ ਨੂੰ ਮੰਨਦਾ ਹਾਂ, ਨਾ ਮੈਂ ਨਗਰਾਂ 'ਚ ਰਹਿਣ ਵਾਲਾ ਹਾਂ, ਨਾ ਪਿਸ਼ਾਵਰ 'ਚ ਰਹਿਣ ਵਾਲਾ ਹਾਂ, ਨਾ ਨਦਾਉਨ 'ਚ ਰਹਿਣ ਵਾਲਾ ਹਾਂ। ਇਹ ਸਾਰੇ ਜਗ੍ਹਾ ਤੇ ਕਹਿੰਦਾ ਕਿ ਉਸਨੂੰ ਹੁਣ ਕੋਈ ਫਰਕ ਨਹੀਂ ਪੈਂਦਾ ਕਿ ਉਹ ਕਿਹੜੀ ਜਗ੍ਹਾ ਤੇ ਰਹਿ ਰਿਹਾ ਹੈ, ਉਸ ਦਾ ਅਸਲੀ ਜਿਹੜਾ ਮਨ ਹੈ ਉਹ ਤਾਂ ਪ੍ਰਭੂ ਨਾਲ ਜੁੜ ਚੁੱਕਾ ਹੈ। ਨਾ ਮੈਂ ਭੇਦ ਮਜ਼ਹਬ ਦਾ ਪਾਇਆ, ਨਾ ਮੈਂ ਆਦਮ ਹਵਾ ਜਾਇਆ। ਇਸ ਸਤਰਾਂ 'ਚ ਬੁੱਲ੍ਹੇ ਸ਼ਾਹ ਕਹਿੰਦਾ ਹੈ ਕਿ ਹੁਣ ਉਸਨੂੰ ਮਜ਼ਹਬਾਂ ਦੇ ਚੱਕਰ ਵਿੱਚ ਪੈਣ ਦੀ ਵੀ ਲੋੜ ਨਹੀਂ, ਨਾ ਹੀ ਹੁਣ ਇਸ ਨੂੰ ਉਹ ਜਾਣਨ ਦੀ ਲੋੜ ਹੈ ਕਿ ਆਕਾਸ਼ 'ਚ ਪੈਦਾ ਹੋਇਆ ਹੈ ਜਾਂ ਹਵਾ 'ਚ ਪੈਦਾ ਹੋਇਆ ਹੈ। ਅਰਥਾਤ ਉਸਨੂੰ ਕਿਸੇ ਤਰ੍ਹਾਂ ਦਾ ਕੋਈ ਪੁਰਾਣੀਆਂ ਕਹਾਣੀਆਂ ਦੇ ਨਾਲ ਜੁੜਨ ਦੀ ਲੋੜ ਨਹੀਂ, ਕਿਉਂਕਿ ਉਸਨੇ ਆਪਣੇ ਮਨ ਨੂੰ ਇੰਨਾ ਜ਼ਿਆਦਾ, ਮਨੁੱਖ ਜਦੋਂ ਮਹਿਸੂਸ ਕਰ ਲੈਂਦਾ, ਆਪਣੇ ਮਨ ਦੇ ਵਿੱਚ ਉਤਰ ਜਾਂਦਾ ਹੈ, ਤਾਂ ਉਸਨੂੰ ਅਹਿਸਾਸ ਹੁੰਦਾ ਹੈ ਕਿ ਉਸਨੂੰ ਸਮਾਧੀ ਲਾ ਕੇ ਬੈਠਣ ਅਤੇ ਜੰਗਲਾਂ ਪਹਾੜਾਂ ਵਿੱਚ ਭੌਣ ਦੀ ਲੋੜ ਨਹੀਂ ਹੈ। ਅਵਲ ਅੱਖਰ ਆਪ ਨੂੰ ਜਾਣਾ, ਅਵਲ ਮੀਨਸ ਸਭ ਤੋਂ ਪਹਿਲਾਂ, ਕਿ ਉਸਨੇ ਸਭ ਤੋਂ ਪਹਿਲਾਂ ਸ਼ੁਰੂ ਵਿੱਚ ਆਪਣੇ ਪਰਮਾਤਮਾ ਨੂੰ ਜਾਣ ਲਿਆ ਹੈ, ਨਾ ਕੋਈ ਦੂਜਾ ਹੋਰ ਪਛਾਣਾ। ਜਦੋਂ ਉਸਨੂੰ ਪ੍ਰਭੂ ਦੀ ਆਪਣੇ ਮਨ ਵਿੱਚ ਤਸਵੀਰ ਮਿਲ ਗਈ ਤਾਂ ਉਸਨੂੰ ਹੋਰ ਕਿਸੇ ਦਾ ਚਿਹਰਾ ਵੇਖਣ ਦੀ ਜ਼ਰੂਰਤ ਨਹੀਂ। ਤੇ ਮੈਥੋਂ ਹੋਰ ਨਾ ਕੋਈ ਸਿਆਣਾ। ਤੇ ਇੱਥੇ ਬੁੱਲ੍ਹੇ ਸ਼ਾਹ ਕਹਿੰਦਾ, ਜਦੋਂ ਮਨੁੱਖ ਨੂੰ ਆਪਣੇ ਅੰਦਰੋਂ ਪ੍ਰਭੂ ਦੀ ਪਹਿਚਾਣ ਹੋ ਜਾਂਦੀ ਹੈ, ਉਸਨੂੰ ਆਪਣੇ ਕਿਸੇ ਤਰ੍ਹਾਂ ਦਾ ਕੋਈ ਆਪਣੇ ਮੁਰਸ਼ਦ ਦੀ ਸਿੱਖਿਆ ਤੇ ਜਦੋਂ ਚੱਲਦਾ ਹੈ, ਗੁਰੂ ਦੀ ਸਿੱਖਿਆ ਤੇ, ਤੇ ਉਸ ਤੋਂ ਸਿਆਣਾ ਹੋਰ ਕੋਈ ਨਹੀਂ ਹੁੰਦਾ। Bulleh Shah ਖੜਾ ਹੈ ਕੌਣ? ਕਹਿੰਦਾ ਕਿ ਇਸ ਅਵਸਥਾ ਵਿੱਚ ਇਹ ਨਹੀਂ ਪਤਾ ਲੱਗਦਾ ਕਿ ਪਰਮਾਤਮਾ ਜਿਹੜਾ ਹੈ ਉਹ ਤੇ ਉਸ ਦਾ ਗੁਰੂ, ਉਹ ਦੋਵੇਂ ਜਿਹੜੇ ਕੌਣ ਖੜਾ ਹੈ, ਭਾਵ ਉਸ ਨੂੰ ਗੁਰੂ ਵਿੱਚੋਂ ਵੀ ਪ੍ਰਭੂ ਦਾ ਨੂਰ ਨਜ਼ਰ ਆਉਣ ਲੱਗ ਜਾਂਦਾ ਹੈ, ਜਿਹੜਾ ਉਸ ਨੂੰ ਰਸਤਾ ਦਿਖਾਉਂਦਾ ਹੈ। Bulla ਕੀ ਜਾਣਾ ਮੈਂ ਕੌਣ। ਫਿਰ ਇੱਥੇ ਬੁੱਲ੍ਹਾ ਕਹਿੰਦਾ ਹੈ ਕਿ ਜਦੋਂ ਪ੍ਰਭੂ ਨੂੰ ਆਪਣੇ ਹਿਰਦੇ 'ਚ ਮਨੁੱਖ ਪਾ ਲੈਂਦਾ ਹੈ ਤਾਂ ਉਸ ਨੂੰ ਸੰਸਾਰ ਦੀਆਂ ਸਾਰੀਆਂ ਹੋਰ ਭਟਕਣਾਵਾਂ ਖਤਮ ਹੋ ਜਾਂਦੀਆਂ ਹਨ ਤੇ ਉਹ ਆਪਣੇ ਆਪ ਨੂੰ ਹਰ ਜਗ੍ਹਾ ਤੇ ਪ੍ਰਭੂ ਨੂੰ ਆਪਣੇ ਹਿਰਦੇ 'ਚ ਪਾ ਕੇ ਤੇ ਆਪਣੇ ਕਿਸੇ ਇੱਕ ਤਰ੍ਹਾਂ ਦੇ ਬੰਦਸ਼ ਵਿੱਚ ਆਪਣੇ ਆਪ ਨੂੰ ਨਹੀਂ ਬੰਨ੍ਹ ਸਕਦਾ। ਅਗਲੀ ਕਾਫੀ ਸਭ ਇੱਕੋ ਰੰਗ ਕਪਾਹੀ ਦਾ। ਬੁੱਲ੍ਹੇ ਸ਼ਾਹ ਦੱਸਦਾ ਹੈ ਕਿ ਜਿਸ ਤਰ੍ਹਾਂ ਅਸੀਂ ਇਸ ਦੇ ਵਿੱਚ ਪ੍ਰਭੂ ਦੀ ਨਾ ਇੱਕ ਦੱਸਿਆ ਗਿਆ ਕਿ ਪਰਮਾਤਮਾ ਇੱਕ ਹੈ, ਮਤਲਬ ਉਹ ਇਸ ਸ੍ਰਿਸ਼ਟੀ ਦੇ ਵਿੱਚ ਹੀ ਉਪਸਥਿਤ ਹੈ, ਉਸ ਨੂੰ ਵੇਖਣ ਲਈ ਸਾਨੂੰ ਨਜ਼ਰ ਚਾਹੀਦੀ ਹੈ। ਕਹਿੰਦੇ ਜਿਸ ਤਰ੍ਹਾਂ ਕੋਈ ਕੱਪੜਾ ਜਦੋਂ ਬੁਣਿਆ ਜਾਂਦਾ ਹੈ ਤੇ ਭਾਵੇਂ ਉਹਦਾ ਤਾਣਾ ਤਣਿਆ ਜਾਵੇ, ਤਾਣਾ, ਪੇਟਾ, ਨਲੀਆਂ, ਪੀਠ, ਨੜਾ, ਛੱਬਾ, ਛੱਲੀਆਂ, ਇਹ ਸਾਰਾ ਕੱਪੜਾ ਬੁਣਨ ਦੇ ਕੰਮ ਆਉਣ ਵਾਲੇ ਸਾਰੇ ਪ੍ਰੋਸੈਸ ਹੈ, ਪ੍ਰਕਿਰਿਆ ਹੈ। ਤੇ ਬੁੱਲ੍ਹਾ ਸ਼ਾਹ ਕਹਿੰਦਾ ਹੈ ਕਿ ਜਿਸ ਤਰ੍ਹਾਂ ਕੱਪੜਾ ਜਦੋਂ ਬੁਣਿਆ ਜਾਂਦਾ ਹੈ, ਉਸ ਦੀ ਤਾਣੀ, ਉਸ ਦਾ ਪੇਟਾ, ਉਸ ਦੀਆਂ ਨਲੀਆਂ, ਉਸ ਦੀ ਪੀਠ, ਉਸ ਦਾ ਨੜਾ ਤੇ ਛਿੱਕੂ ਵਿੱਚ ਪਾਈਆਂ ਸਾਰੀਆਂ ਪੂਣੀਆਂ ਦੇ ਵਿੱਚ, ਸਭ ਕੁਛ ਦੇ ਵਿੱਚ ਕਪਾਹ ਹੀ ਹੁੰਦੀ ਹੈ। ਕਪਾਹ ਦੇ ਵੱਖੋ ਵੱਖਰੇ ਰੂਪ ਇਹਨਾਂ 'ਚ ਹੁੰਦੇ ਹਨ। ਉਸੇ ਪ੍ਰਕਾਰ ਸੰਸਾਰ ਰੂਪੀ ਜਿਹੜਾ ਇੱਕ ਨਜ਼ਰ ਆਉਣ ਵਾਲਾ ਇੱਕ ਸਾਨੂੰ ਸ੍ਰਿਸ਼ਟੀ ਦਾ ਪ੍ਰਪੰਚ ਹੈ, ਇਸ ਦੇ ਵਿੱਚ ਪਰਮਾਤਮਾ ਉਸ ਤਰ੍ਹਾਂ ਹੈ ਜਿਸ ਤਰ੍ਹਾਂ ਕੱਪੜੇ ਵਿੱਚ ਕਪਾਹ ਹੁੰਦੀ ਹੈ। ਆਪੋ ਆਪਣੇ ਨਾਮ ਜਤਾਵਣ। ਕਪਾਹ ਦੇ ਤੋਂ ਬਣੀਆਂ ਤਾਣੀ, ਤਾਣਾ, ਪੇਟਾ, ਨਲੀਆਂ, ਸਾਰਿਆਂ ਦਾ ਨਾਮ ਵੱਖਰਾ ਹੋ ਸਕਦਾ ਹੈ, ਪਰ ਸਾਰੀਆਂ ਦਾ ਸੰਬੰਧ ਕਪਾਹ ਨਾਲ ਹੀ ਹੈ। ਅਰਥਾਤ ਉਹ ਪ੍ਰਭੂ ਇਸ ਸੰਸਾਰ 'ਚ ਇੱਕ ਹੈ, ਚਾਹੇ ਉਸ ਨੂੰ ਵੱਖ-ਵੱਖ ਨਾਵਾਂ ਨਾਲ ਅਸੀਂ ਯਾਦ ਕਰਦੇ ਹਾਂ। ਚੌਂਸੀ, ਪੈਂਸੀ, ਖੱਦਰ, ਧੋਤਰ, ਇਹ ਸਾਰੇ ਕੱਪੜੇ ਦੀਆਂ ਕਿਸਮਾਂ ਨੇ। ਮਲਮਲ ਖਾਸਾ ਇੱਕ ਸੂਤਰ। ਇਹ ਚਾਹੇ ਕੋਈ ਕੱਪੜਾ ਇਕਹਿਰੇ ਧਾਗੇ ਦਾ ਬਣਿਆ ਹੋਏ, ਚੌਂਸੀ ਪੈਂਸੀ ਮਤਲਬ ਇੱਕ ਚੌਰੇ ਧਾਗੇ ਦਾ ਜਾਂ ਪੰਜੌਰੇ ਧਾਗੇ ਦਾ ਬਣਿਆ ਹੈ, ਚਾਹੇ ਖੱਦਰ ਹੈ, ਚਾਹੇ ਮਲਮਲ ਹੈ, ਇਹਨਾਂ ਸਾਰਿਆਂ ਦੀ ਇੱਕ ਸਾਂਝੀ ਗੱਲ ਹੈ ਕਿ ਸਾਰਿਆਂ ਦੇ ਵਿੱਚ ਜਿਹੜਾ ਕਪਾਹ ਦਾ ਰੰਗ ਮੌਜੂਦ ਹੈ ਕਿਸੇ ਨਾ ਕਿਸੇ ਰੂਪ 'ਚ। ਪੂਣੀ ਵਿੱਚੋਂ ਬਾਹਰ ਆਵੇ ਭਗਵਾ ਭੇਸ ਗੁਸਾਈਂ ਦਾ। ਇਹ ਪੂਣੀ ਹੈ, ਕਪਾਹ ਹੈ, ਜਿਸ ਤੋਂ ਇੱਕ ਫਕੀਰ ਦਾ, ਇੱਕ ਜੋਗੀ ਦਾ ਬਾਣਾ ਬਣਦਾ ਹੈ। ਇਸੇ ਦੇ ਵਿੱਚੋਂ ਹੀ ਸੰਸਾਰ ਦੇ ਵਿਅਕਤੀਆਂ ਦੇ ਬਾਕੀਆਂ ਦੇ ਕੱਪੜੇ ਬਣਦੇ ਹਨ। ਕਹਿਣ ਦਾ ਭਾਵ ਕਿ ਸੰਸਾਰ ਵਿੱਚ ਵੱਖ-ਵੱਖ ਦਿਖਾਈ ਦੇ ਰਹੀਆਂ ਸਾਰੀਆਂ ਚੀਜ਼ਾਂ ਵਿੱਚ ਪਰਮਾਤਮਾ ਦਾ ਨਿਵਾਸ ਹੈ। ਕੁੜੀਆਂ ਹੱਥੀਂ ਛਾਪਾਂ ਛੱਲੇ, ਆਪੋ ਆਪੇ ਨਾਮ ਸਵੱਲੇ। ਇਹਦੇ 'ਚ ਬੁੱਲ੍ਹੇ ਸ਼ਾਹ ਕਹਿ ਰਹੇ ਹਨ ਕਿ ਔਰਤਾਂ ਆਪਣੇ ਹਾਰ ਸ਼ਿੰਗਾਰਾਂ ਲਈ ਛਾਪਾਂ ਛੱਲੇ ਪਾਉਂਦੀਆਂ ਹਨ ਤੇ ਇਹਨਾਂ ਦੇ ਸਾਰਿਆਂ ਦੇ ਵੱਖਰੇ ਵੱਖਰੇ ਨਾਮ ਹਨ ਗਹਿਣਿਆਂ ਦੇ। ਕੋਈ ਛਾਪਾਂ ਹੈ, ਕੋਈ ਛੱਲੇ ਹੈ, ਤੇ ਪਰ ਸਾਰਿਆਂ ਵਿੱਚ ਇੱਕ ਚੀਜ਼ ਜਿਹੜੀ ਹੈ ਉਹ ਹੈ ਚਾਂਦੀ। ਭਾਵ ਇਹਨਾਂ ਵਿੱਚ ਚਾਂਦੀ ਦੀਆਂ ਬਣੀਆਂ ਸਾਰੀਆਂ ਛਾਪਾਂ ਛੱਲੇ, ਭਾਵੇਂ ਆਕਾਰ ਵੱਖਰੇ ਹਨ ਉਹਨਾਂ ਦੇ, ਪਰ ਉਹਨਾਂ ਸਾਰੀਆਂ ਦੇ ਵਿੱਚ ਇੱਕ ਜਿਹੜੀ ਸਾਂਝ ਹੈ ਉਹ ਹੈ ਸਾਰਿਆਂ ਦੇ ਵਿੱਚ ਕਿ ਉਹ ਸਾਰੀਆਂ ਇੱਕੋ ਧਾਤ ਦੀਆਂ ਬਣੀਆਂ ਹਨ। ਕਣ ਕਣ ਚੂੜਾ ਬਾਹੀਂ ਦਾ, ਤੇ ਬਾਹਾਂ ਤੇ ਪਾਇਆ ਚੂੜਾ ਵੀ ਜਿਹੜਾ ਹੈ ਉਹ ਵੀ ਇਸੇ ਹੀ ਚਾਂਦੀ ਤੋਂ ਬਣਿਆ ਹੈ। ਅਰਥਾਤ ਪਰਮਾਤਮਾ ਦੇ ਨਾਮ ਅਲੱਗ-ਅਲੱਗ ਹਨ, ਪਰ ਉਹ ਉਸੇ ਤਰ੍ਹਾਂ ਇੱਕ ਹੈ ਜਿਸ ਤਰ੍ਹਾਂ ਗਹਿਣੇ ਅਲੱਗ-ਅਲੱਗ ਹੋ ਸਕਦੇ ਆ, ਪਰ ਉਹਦੀ ਧਾਤ ਜਿਹੜੀ ਆ ਉਹ ਇੱਕੋ ਹੀ ਹੁੰਦੀ ਹੈ। ਭੇਡਾਂ ਬੱਕਰੀਆਂ ਚਾਰਨ ਵਾਲਾ, ਊਠਾਂ ਮੱਝੀਆਂ ਦਾ ਕਰੇ ਸੰਭਾਲਾ। ਇਹ ਭੇਡਾਂ ਤੇ ਬੱਕਰੀਆਂ ਚਾਰਨ ਵਾਲਾ ਵਿਅਕਤੀ, ਊਠਾਂ ਤੇ ਮੱਝਾਂ ਦੀ ਸੰਭਾਲ ਕਰਨ ਵਾਲਾ ਵਿਅਕਤੀ, ਰੂੜੀਆਂ ਉੱਤੇ ਗਧੇ ਚਰਾਉਣ ਵਾਲਾ ਵਿਅਕਤੀ ਤੇ ਗਾਵਾਂ ਚਰਾਉਣ ਵਾਲਾ ਜਿਹੜਾ ਵਿਅਕਤੀ ਹੈ, ਇਹ ਸਾਰੇ ਵੱਖਰੇ ਵੱਖਰੇ ਕੰਮ ਕਰ ਰਹੇ ਆ, ਪਰ ਇਹਨਾਂ ਦਾ ਜਿਹੜਾ ਸਾਰਿਆਂ ਦਾ ਮਕਸਦ ਕੀ ਆ? ਸਾਰੇ ਵੱਖ-ਵੱਖ ਪਸ਼ੂਆਂ ਨੂੰ ਚਾਰਾ ਖਵਾ ਰਹੇ ਹਨ, ਪਰ ਸਾਰਿਆਂ ਦਾ ਕੰਮ ਇੱਕ ਹੀ ਹੈ ਕਿ ਜਾਨਵਰਾਂ ਦੀ, ਪਸ਼ੂਆਂ ਦੀ ਰੱਖਿਆ ਕਰ ਰਹੇ ਆ। ਉਸੇ ਪ੍ਰਕਾਰ ਪਰਮਾਤਮਾ ਚਾਹੇ ਅਲੱਗ-ਅਲੱਗ ਰੂਪਾਂ ਦੇ ਵਿੱਚ ਸਾਡੇ ਸੰਸਾਰ ਵਿੱਚ ਸਾਨੂੰ ਨਜ਼ਰ ਆਉਂਦਾ ਹੈ, ਪਰ ਉਸ ਦਾ ਇੱਕੋ ਹੀ ਕੰਮ ਹੈ ਮਨੁੱਖਾਂ ਨੂੰ ਜੀਵਨ ਵਿੱਚ ਅੱਗੇ ਤੋਰਨ ਦਾ। ਅਰਥਾਤ ਕਹਿਣ ਦਾ ਭਾਵ ਕਿ ਪ੍ਰਭੂ ਦਾ ਜੋ ਨਾਮ ਹੈ ਸੰਸਾਰ ਵਿੱਚ, ਚਾਹੇ ਕੋਈ ਵੀ ਨਾਮ ਹੋਏ, ਪਰ ਪ੍ਰਭੂ ਦੀ ਜਿਹੜੀ ਇੱਕ ਹੋਂਦ ਆ ਉਹ ਇੱਕ ਹੈ। ਜਿਵੇਂ ਉਸੇ ਤਰ੍ਹਾਂ ਭੇਡਾਂ ਚਾਰਨੀਆਂ, ਬੱਕਰੀਆਂ ਚਾਰਨੀਆਂ, ਊਠ ਚਾਰਨੇ, ਇਹ ਚਾਹੇ ਕੰਮ ਵੱਖਰੇ ਨੇ, ਪਰ ਸਾਰੇ ਇੱਕੋ ਹੀ ਗੱਲ ਨਾਲ ਜੁੜਦੇ ਆ ਕਿ ਸਾਰਿਆਂ 'ਚ ਜਾਨਵਰਾਂ ਦੀ ਰੱਖਿਆ ਕੀਤੀ ਗਈ ਹੈ। ਬੁੱਲ੍ਹਾ ਸ਼ਾਹ ਦੀ ਜ਼ਾਤ ਕੀ ਪੁੱਛਣਾ ਹੈ, ਸ਼ਾਕਰ ਹੋ ਰਜ਼ਾਈ ਦਾ। ਅੰਤ ਵਿੱਚ ਬੁੱਲ੍ਹਾ ਕਹਿੰਦਾ ਹੈ ਕਿ ਹੇ ਮਨੁੱਖ, ਤੂੰ ਰੱਬ ਦੀ ਜਾਤ ਨਾ ਪੁੱਛ, ਸਗੋਂ ਉਸ ਦੀ ਰਜ਼ਾ ਵਿੱਚ ਰਹਿ। ਸ਼ਾਕਰ ਦਾ ਮਤਲਬ ਕੀ ਹੈ? ਕਿ ਉਸ ਦੇ ਅਧੀਨ ਉਸ ਦੀ ਕੀਤੇ ਹੋਏ ਸਾਰੇ ਕੰਮਾਂ ਨੂੰ ਸ਼ੌਂਕ ਨਾਲ ਅਪਣਾ ਲੈ। ਜੇ ਤੂੰ ਲੋਚੇ ਬਾਗ ਬਹਾਰਾਂ, ਚਾਕਰ ਰਹੋ ਅਰਾਈਂ ਦਾ। ਹੇ ਮਨੁੱਖ, ਜੇਕਰ ਤੂੰ ਦੁਨੀਆ ਦੇ ਵਿੱਚ ਖੁਸ਼ੀਆਂ ਚਾਹੁੰਦਾ ਹੈ ਤਾਂ ਉਸ ਪਰਮਾਤਮਾ ਦਾ, ਤੂੰ ਉਸ ਆਪਣੇ ਮੁਰਸ਼ਿਦ ਅਰਾਈਂ, ਉਸ ਦੀ ਨਾ, ਬੁੱਲ੍ਹੇ ਸ਼ਾਹ ਦੇ ਗੁਰੂ ਦਾ ਨਾਮ ਸੀ ਸ਼ਾਹ ਇਨਾਇਤ ਕਾਦਰੀ, ਜਿਸ ਦੀ ਜਾਤ ਅਰਾਈਂ ਸੀ। ਕਹਿੰਦਾ, ਹੇ ਮਨੁੱਖ, ਜੇ ਖੁਸ਼ੀਆਂ ਪ੍ਰਾਪਤ ਕਰਨਾ ਚਾਹੁੰਦਾ ਨਾ, ਤੇ ਤੂੰ ਫਿਰ ਮੇਰੇ ਵਾਂਗੂ ਕੋਈ ਗੁਰੂ ਧਾਰਨ ਕਰ ਲੈ, ਜਿਸ ਤਰ੍ਹਾਂ ਮੈਂ, ਮਤਲਬ ਬੁੱਲ੍ਹੇ ਨੇ ਜਿਸ ਤਰ੍ਹਾਂ ਮੁਰਸ਼ਿਦ ਆਪਣਾ ਸ਼ਾਹ ਇਨਾਇਤ ਕਾਦਰੀ ਨੂੰ ਧਾਰਨ ਕੀਤਾ ਹੈ, ਉਹ ਕਹਿੰਦਾ ਹੈ ਉਸੇ ਤਰ੍ਹਾਂ ਹੇ ਮਨੁੱਖ, ਤੂੰ ਕੋਈ ਗੁਰੂ ਧਾਰਨ ਕਰ ਲੈ ਤੇ ਉਸ ਗੁਰੂ ਦੀ ਰਜ਼ਾ 'ਚ ਰਾਜ਼ੀ ਰਹਿਣਾ ਸਿੱਖ ਲੈ।
ਸਭ ਇੱਕੋ ਰੰਗ ਕਪਾਹੀ ਦਾ, ਕਿ ਸੰਸਾਰ ਵਿੱਚ ਚਾਹੇ ਵੱਖ-ਵੱਖ ਤਰ੍ਹਾਂ ਦੇ ਕੱਪੜੇ ਹਨ, ਬਣਦੇ ਹਨ, ਪਰ ਸਾਰਿਆਂ ਦੀ ਇੱਕ ਸਾਂਝੀ ਜੋ ਗੱਲ ਹੈ ਉਹ ਇਹ ਹੈ ਕਿ ਸਾਰੇ ਕੱਪੜੇ, ਸਾਰਾ ਕੁਝ ਕਪਾਹ ਤੋਂ ਮਿਲ ਕੇ ਹੀ ਬਣਦਾ ਹੈ। ਕਪਾਹ ਦੇ ਰੂਪ ਵਿੱਚ ਹੀ ਅਸੀਂ ਉਸ ਨੂੰ ਵੇਖ ਸਕਦੇ ਹਾਂ। ਇਸ ਤਰ੍ਹਾਂ ਇਹਨਾਂ ਤਿੰਨ ਕਾਫੀਆਂ ਦਾ ਤੁਸੀਂ ਸਮਝ ਸਕਦੇ ਹੋ ਤੇ ਬਾਕੀ ਦੋ ਕਾਫੀਆਂ ਜਿਹੜੀਆਂ ਹਨ ਉਹ ਮੈਂ ਵੱਖਰੀ ਵੀਡੀਓ 'ਚ ਪਾਵਾਂਗੀ ਤੇ ਇਹਨਾਂ ਦਾ ਲਿੰਕ ਉਸ ਦੇ ਨਾਲ ਰੱਖਾਂਗੀ। ਤੁਸੀਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇਖ ਕੇ ਇਹਨਾਂ ਕਾਫੀਆਂ ਦੇ ਅੰਤਰ ਸੰਬੰਧ ਨੂੰ ਜਾਣ ਸਕਦੇ ਹੋ ਤੇ ਬਾਕੀ ਜਿਹੜੀਆਂ ਦੋ ਕਾਫੀਆਂ ਨੇ ਉਹਨਾਂ ਦਾ ਇਸ ਦੇ ਨਾਲ ਸੰਬੰਧ ਹੈ। ਇਹਦੇ ਵਿੱਚ ਤੁਹਾਨੂੰ ਮੈਂ ਉਹਦਾ ਲਿੰਕ ਜਿਹੜਾ ਹੈ ਉਹ ਭੇਜ ਦੇਵਾਂਗੀ। ਬਹੁਤ ਬਹੁਤ ਧੰਨਵਾਦ।